ਬਈ ਹਮੇਸ਼ਾ ਕਿਹਾ ਜਾਂਦਾ ਕਿ ਪੰਜਾਬੀ ਜੁਗਾੜੀ ਹੁੰਦੇ ਨੇ, ਪਰ ਕਈ ਵਾਰੀ ਜ਼ਿਆਦਾ ਚਲਾਕੀ ਵਾਲਾ ਜੁਗਾੜ ਵੀ ਬੰਦੇ ਨੂੰ ਮਰਵਾ ਹੀ ਦਿੰਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਆਪਣੇ ਕਮੈਂਟ ਜ਼ਰੂਰ ਕਰ ਦਿਓ। ਦੱਸਦੇ ਨੇ ਕਿ Himachal ਮਨਾਲੀ ਤੋਂ ਵੀਡੀਓ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕੁਝ ਨੌਜਵਾਨ ਪੰਜਾਬ ਦੇ ਇੱਕ ਪ੍ਰਾਈਵੇਟ ਇਨੋਵਾ ਦੇ ਉੱਤੇ ਨੀਲੀ ਬੱਤੀ ਲਗਾ ਕੇ ਚਲੇ ਗਏ ਤੇ ਨਾਲ ਦੀ ਉੱਪਰ ਲਿਖਾ ਦਿੱਤਾ ਐਂਬੂਲੈਂਸ। ਉਹਨਾਂ ਨੌਜਵਾਨਾਂ ਨੂੰ ਇਹ ਲੱਗਿਆ ਕਿ ਨਾ ਤਾਂ ਸਾਡਾ ਕੋਈ ਟੋਲ ਟੈਕਸ ਲੱਗਣਾ, ਨਾ ਕਿਸੇ ਪੁਲਿਸ ਵਾਲੇ ਨੇ ਘੇਰਨਾ ਹੈ, ਨਾ ਹੀ ਸਾਡੀ ਕੋਈ ਐਂਟਰੀ ਫੀਸ ਲੱਗਣੀ ਹੈ। ਪਰ ਪਤੰਦਰਾਂ ਨੂੰ ਇਹ ਨਹੀਂ ਪਤਾ ਸੀ ਕਿ ਅੱਗਰ Himachal ਪੁਲਿਸ ਵੀ ਤਿੱਖੀ ਨਜ਼ਰ ਕਰਕੇ ਬੈਠਾ ਹੈ ਪੰਜਾਬ ਦੇ ਲੋਕਾਂ ਦੇ ਉੱਤੇ, ਕਿਉਂਕਿ ਨਵਾਂ ਨਵਾਂ ਮਾਮਲਾ ਕੰਗਣਾ ਰਣੌਤ ਦਾ ਭਖਿਆ ਹੋਇਆ, ਜਿਸ ਤੋਂ ਬਾਅਦ Himachal ਪੁਲਿਸ ਵਾਲੇ ਪੰਜਾਬੀਆਂ ਨੂੰ ਤਾਂ ਐਨ ਗੌਰ ਨਾਲ ਵੇਖਦੇ ਨੇ ਕਿ ਹਾਂ, ਕਿਸ ਤਰੀਕੇ ਦੇ ਨਾਲ ਸਾਡੀ ਕੜੀਕੀ 'ਚ ਫਸਣ। ਪਰ Himachal ਪੁਲਿਸ ਨੇ ਜਦੋਂ ਇੱਕ ਖੜੀ ਇਨੋਵਾ ਨੂੰ ਦੇਖਿਆ ਕਿ ਇਹ ਤਾਂ ਪੰਜਾਬ ਨੰਬਰ ਇਨੋਵਾ ਗੱਡੀ ਹੈ ਤੇ ਨਾਲ ਦੀ ਉੱਪਰ ਨੀਲੀ ਬੱਤੀ ਤੇ ਐਂਬੂਲੈਂਸ ਲਿਖਿਆ ਹੋਇਆ ਹੈ। ਪਰ ਜਦੋਂ ਉਸ ਇਨੋਵਾ ਦੇ ਮਾਲਕ ਨੂੰ ਨੀਲੀ ਬੱਤੀ ਬਾਰੇ ਪੁੱਛਿਆ ਤੇ ਐਂਬੂਲੈਂਸ ਦੇ ਕਾਗਜ਼ ਮੰਗੇ, ਤਾਂ ਅੱਗੋਂ ਉਹ ਜਿਹੜਾ ਇਨੋਵਾ ਦਾ ਮਾਲਕ ਸੀ ਕਾਗਜ਼ ਦਿਖਾਉਣ ਦੇ ਵਿੱਚ ਸਫਲ ਹੋ ਗਿਆ। ਕਾਗਜ਼ ਤਾਂ ਤਾਂ ਦਿਖਾਉਂਦਾ ਜੇ ਉਹ ਸਹੀ ਹੁੰਦੀ, ਕਿਉਂਕਿ ਇਹਦਾ ਬਣਾ ਕੇ ਜੁਗਾੜ ਗਏ ਸੀ। ਤਾਂ ਉਸ ਤੋਂ ਬਾਅਦ Himachal ਪੁਲਿਸ ਨੂੰ ਦੱਸਿਆ ਜਾ ਰਿਹਾ ਕਿ ਨਾ ਤਾਂ ਕਿਤੇ ਉਹਨਾਂ ਨੌਜਵਾਨਾਂ ਦੇ ਬੈਗ ਚੈੱਕ, ਜੋ ਕਿ ਗਰਮੀ ਤੋਂ ਬਚਣ ਲਈ Himachal ਮਨਾਲੀ ਦੇ ਵਿੱਚ ਚਾਵੀਂ ਚਾਵੀਂ ਘੁੰਮਣ ਗਏ ਸੀ ਕਿ ਹਾਂ, ਇਨੋਵਾ ਦੇ ਵਿੱਚ ਫ੍ਰੀ ਅਸੀਂ ਘੁੰਮਾਂਗੇ, ਕਿ ਇਕੱਲਾ ਤੇਲ ਪਵਾਉਣਾ ਹੈ, ਨਾ ਕੋਈ ਟੈਕਸ ਲੱਗਣਾ, ਨਾ ਲੱਗਣਾ ਟੋਲ ਟੈਕਸ, ਕਿਉਂਕਿ ਨਾ ਸਟੇਟ ਹਾਈਵੇ ਤੇ ਨਾ ਹੀ ਨੈਸ਼ਨਲ ਹਾਈਵੇ ਤੇ ਐਂਬੂਲੈਂਸ ਦਾ ਕੋਈ ਟੋਲ ਟੈਕਸ ਜਾਂ ਐਂਟਰੀ ਫੀਸ ਨਹੀਂ ਲੱਗਦੀ, ਕਿਉਂਕਿ ਐਮਰਜੈਂਸੀ ਸੇਵਾਵਾਂ ਵਾਸਤੇ ਐਂਬੂਲੈਂਸ ਹੁੰਦੀ ਹੈ। ਪਰ ਹੁਣ ਦੱਸਿਆ ਜਾ ਰਿਹਾ ਕਿ Himachal ਪੁਲਿਸ ਨੇ ਮੋਟਾ ਜੁਰਮਾਨਾ ਲਾ ਕੇ ਇਹਨਾਂ ਨੌਜਵਾਨਾਂ ਨੂੰ ਭੇਜਿਆ, ਬੈਗ ਵੀ ਚੈੱਕ ਕੀਤੇ ਗਏ। ਕਈ ਵਾਰ ਕੀ ਹੁੰਦਾ ਕਿ ਇਦਾਂ ਦੇ ਨੌਜਵਾਨ ਨਸ਼ਾ ਤਸਕਰੀ ਵੀ ਕਰ ਦਿੰਦੇ ਨੇ, ਜਿਸ ਨੂੰ ਲੈ ਕੇ ਪੁਲਿਸ ਨੇ ਬੜੀ ਬਰੀਕੀ ਦੇ ਨਾਲ ਉਹਨਾਂ ਦੇ ਬੈਗ ਵੀ ਚੈੱਕ ਕੀਤੇ, ਪੂਰੀ ਪੁੱਛਗਿੱਛ ਕੀਤੀ ਹੈ, ਕਿੱਥੋਂ ਆਏ ਨੇ, ਕਿੱਥੇ ਘੁੰਮਣ ਵਾਸਤੇ ਆਏ ਸੀ, ਤੇ ਨਾਲ ਦੀ ਨਾਲ ਉਹਨਾਂ ਨੌਜਵਾਨਾਂ ਨੂੰ ਪੁੱਛਿਆ ਗਿਆ ਕਿ ਕੋਈ ਹੋਰ ਵਾਰਦਾਤ ਨੂੰ ਅੰਜਾਮ ਤਾਂ ਨਹੀਂ ਦੇਣ ਆਏ। ਤੇ ਨਾਲ ਦੀ ਨਾਲ ਤੁਸੀਂ ਦੇਖੋ ਕਿ ਨੀਲੀ ਬੱਤੀ ਨੂੰ ਉਤਰਵਾ ਦਿੱਤਾ ਤੇ ਨਾਲ ਦੀ ਨਾਲ ਸਟਿੱਕਰ ਵੀ ਜਿਹੜਾ ਐਂਬੂਲੈਂਸ ਦਾ ਉਹ ਵੀ ਉਤਰਵਾਇਆ ਜਾ ਰਿਹਾ ਹੈ ਕਿ ਐਦਾਂ ਦੇ ਜਿਹੜੇ ਚਾਲਬਾਜ਼ ਜੁਗਾੜ ਬਣਾ ਕੇ ਲੋਕ ਜਾਂਦੇ ਨੇ, ਉਹਨਾਂ ਵਾਸਤੇ ਪੁਲਿਸ ਲਗਾਤਾਰ ਸਖਤੀ ਦੇ ਵਿੱਚ ਬੈਠੀ ਹੈ, ਭਾਵੇਂ ਪੰਜਾਬ ਪੁਲਿਸ ਹੈ, ਭਾਵੇਂ Himachal ਪੁਲਿਸ ਹੈ। ਪਰ ਹੁਣ ਤੱਕ ਕਈ ਦਿਨਾਂ ਤੋਂ ਇਹ ਪੋਸਟਾਂ ਹੀ ਵਾਇਰਲ ਹੋ ਰਹੀਆਂ ਸੀ ਕਿ ਜਿਹੜੇ ਲੋਕ Himachal ਜਾਣਾ ਚਾਹੁੰਦੇ ਨੇ ਉਹ ਸੋਚ ਸਮਝ ਕੇ ਜਾਣ, ਕਿਉਂਕਿ Himachal ਦੀ ਪੁਲਿਸ ਜਾਂ Himachal ਦੇ ਲੋਕ ਵੀ ਦੇਖ ਰਹੇ ਨੇ ਕਿ ਕਦੋਂ ਪੰਜਾਬ ਦੇ ਲੋਕ Himachal ਦੇ ਵਿੱਚ ਆਣ ਕੇ ਗਲਤੀ ਕਰਨ। ਪਰ ਆਪਣੇ ਡਾਕੂਮੈਂਟ ਗੱਡੀ ਦੇ ਪੂਰੇ ਤੇ ਨਾਲ ਦੀ ਨਾਲ ਐਦਾਂ ਦੇ ਜੁਗਾੜ ਬਣਾ ਕੇ ਨਹੀਂ ਜਾਣਾ ਚਾਹੀਦਾ। ਜਿਸ ਤੋਂ ਬਾਅਦ ਜਿਸ ਤਰੀਕੇ ਨਾਲ ਇਹ ਨੌਜਵਾਨਾਂ ਉੱਤੇ ਵੱਡੀ ਕਾਰਵਾਈ ਹੋਈ ਹੈ, ਤਾਂ ਹੋਰ ਵੀ ਹੋ ਸਕਦਾ ਸੀ। ਅਗਰ ਕੋਈ ਇਹਨਾਂ ਦੇ ਕੋਲੋਂ ਕੋਈ ਨਸ਼ੀਲਾ ਪਦਾਰਥ ਜਾਂ ਕੁਝ ਹੋਰ ਮਿਲ ਜਾਂਦਾ ਤਾਂ ਇਹਨਾਂ ਨੂੰ ਜੇਲ੍ਹ ਵੀ ਹੋ ਸਕਦੀ ਸੀ। ਪਰ ਇਹਨਾਂ ਨੌਜਵਾਨਾਂ ਨੂੰ 23,000 ਰੁਪਏ ਜੁਰਮਾਨਾ ਲੱਗ ਗਿਆ। ਇੰਨਾ ਤਾਂ ਇਹਨਾਂ ਦਾ ਐਂਟਰੀ ਟੈਕਸ ਤੇ ਟੋਲ ਟੈਕਸ ਨਹੀਂ ਲੱਗਣਾ, ਜਿੰਨਾ ਹੁਣ ਪੁਲਿਸ ਨੇ ਇੱਕ ਚਲਾਨ ਬਣਾ ਕੇ ਇਹਨਾਂ ਨੂੰ ਭੇਜ ਦਿੱਤਾ, ਜੋ ਕਿ ਹੁਣ ਮੁੜ ਕੇ ਕਦੀ ਮਨਾਲੀ ਵੱਲ ਮੂੰਹ ਨਹੀਂ ਕਰਨਗੇ, ਜਿਸ ਤਰੀਕੇ ਨਾਲ ਇਹਨਾਂ ਨਾਲ ਵਾਪਰੀ ਹੈ। ਭਾਵੇਂ ਕਿ ਮਨਾਲੀ ਪੁਲਿਸ ਵੱਲੋਂ ਹਮੇਸ਼ਾ ਸਖਤੀ ਦੇ ਨਾਲ Himachal ਦੇ ਵਿੱਚ, ਮਨਾਲੀ ਦੇ ਵਿੱਚ ਜਿਹੜੇ ਟੂਰਿਸਟਾਂ ਦੇ ਉਹਨਾਂ ਦੇ ਤਿੱਖੀ ਨਜ਼ਰ ਰੱਖੀ ਹੋਈ ਹੈ। ਜ਼ਿਆਦਾਤਰ ਜਿਹੜੇ ਟੈਕਸੀ ਵਾਲੇ ਹੁੰਦੇ ਨੇ, ਉਹ ਆਪਣਾ ਟੈਕਸ ਬਚਾਉਣ ਵਾਸਤੇ ਜਾਂ ਐਂਟਰੀ ਟੈਕਸ ਬਚਾਉਣ ਵਾਸਤੇ, ਪੁਲਿਸ ਵਾਲਿਆਂ ਤੋਂ ਬਚਣ ਲਈ ਐਦਾਂ ਦੇ ਜੁਗਾੜ ਜ਼ਿਆਦਾ ਕਰ ਪੈਂਦੇ ਨੇ। ਪਰ ਜਿਹੜੇ ਜੈਨੂਅਨ ਟੈਕਸੀ ਸਟੈਂਡ ਵਾਲੇ ਨੇ, ਉਹ ਕਦੇ ਵੀ ਐਦਾਂ ਦੇ ਮਾਮਲੇ ਦੇ ਵਿੱਚ ਨਹੀਂ ਆਉਂਦੇ, ਕਿਉਂਕਿ ਉਹਨਾਂ ਨੇ ਟੈਕਸੀ ਨੰਬਰ ਲਿਆ ਹੁੰਦਾ ਹੈ ਤੇ ਟੂਰਿਸਟ ਵੀ ਜਿਹੜੇ ਜ਼ਿਆਦਾਤਰ ਹੁੰਦੇ ਨੇ ਉਹ ਟੈਕਸੀ ਦੇ ਵਿੱਚ ਜਾ ਕੇ ਹੀ ਜਿਹੜਾ ਪਸੰਦ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਟੈਕਸੀ ਵਾਲੇ ਕਦੇ ਵੀ ਕਿਸੇ ਨਾਲ ਧੋਖਾ ਨਹੀਂ ਕਰਦੇ। ਪਰ ਜਿਹੜੇ ਇੱਦਾਂ ਪ੍ਰਾਈਵੇਟ ਗੱਡੀਆਂ ਦੇ ਉੱਤੇ ਨੀਲੀ ਬੱਤੀ ਲਗਾ ਕੇ ਜਾਂ ਜੁਗਾੜ ਬਣਾ ਕੇ ਜਾਂ ਫਿਰ ਸਵਾਰੀ ਨੂੰ ਇਹ ਕਹਿ ਦਿੰਦੇ ਨੇ ਕਿ ਹਾਂ, ਤੁਸੀਂ ਇਹ ਕਹਿ ਦਿਓ ਕਿ ਸਾਡੀ ਪਰਸਨਲ ਗੱਡੀ ਹੈ, ਪਰ ਇਦਾਂ ਦੇ ਜੁਗਾੜਾਂ ਦੇ ਵਿੱਚ ਬਹੁਤਾ ਦੇਰ ਕੰਮ ਨਹੀਂ ਚੱਲਦਾ। ਜਿਸ ਤਰੀਕੇ ਨਾਲ ਇਹ ਨੌਜਵਾਨ ਘੇਰੇ ਗਏ ਨੇ, ਇਸ ਤਰੀਕੇ ਨਾਲ ਹੋਰ ਵੀ ਕਿਤੇ ਕਿਸੇ ਦੇ ਖਿਲਾਫ ਵੱਡੀ ਕਾਰਵਾਈ ਨਾ ਹੋਵੇ, ਤਾਂ ਇਸ ਨੂੰ ਲੈ ਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਕਮੈਂਟ ਜ਼ਰੂਰ ਕਰ ਦਿਓ ਤੇ ਅੱਗੇ ਵੀ ਦੋਸਤ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਕਿ ਕਈ ਲੋਕ ਅਜੇ ਵੀ ਜੁਗਾੜ ਬਣਾ ਕੇ ਜਾਣਾ ਚਾਹੁੰਦੇ ਹੋਣ ਜਾਂ ਫਿਰ ਗਰਮੀ ਤੋਂ ਬਚਣ ਲਈ Himachal, ਸ਼ਿਮਲਾ ਜਾਂ ਹੋਰ ਕਿਤੇ ਇੱਧਰ ਇਸ ਪਾਸੇ Himachal ਠੰਡੀਆਂ ਵਾਦੀਆਂ ਜਾਣਾ ਚਾਹੁੰਦੇ ਹੋਣ, ਤਾਂ ਇਦਾਂ ਜੁਗਾੜ ਕਦੇ ਵੀ ਨਾ ਬਣਾਓ, ਕਿਉਂਕਿ ਪੰਜਾਬ ਦਾ ਨਾਮ ਵੀ ਬਦਨਾਮ ਹੁੰਦਾ, ਪੰਜਾਬੀਆਂ ਦਾ ਨਾਮ ਵੀ ਬਦਨਾਮ ਹੁੰਦਾ ਹੈ। ਤਾਂ ਇਹ ਨੌਜਵਾਨਾਂ ਨੇ ਜਿਸ ਤਰੀਕੇ ਨਾਲ 25,000 ਚਲਾਨ ਕਰਾ ਕੇ Himachal ਤੋਂ ਆਏ ਨੇ, ਤਾਂ ਉਸ ਤੋਂ ਬਾਅਦ ਹੁਣ ਮੁੜ ਕੇ ਮੇਰੇ ਖਿਆਲ ਕੰਨਾਂ ਨੂੰ ਹੱਥ ਲਾਉਣਗੇ, ਕਦੇ Himachal ਘੁੰਮਣ ਨਹੀਂ ਜਾਣਗੇ ਗਰਮੀ ਦੇ ਵਿੱਚ, ਭਾਵੇਂ ਪੰਜਾਬ ਦੇ ਵਿੱਚ ਰਹਿਣਗੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸੋਸ਼ਲ ਮੀਡੀਆ ਉੱਤੇ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ। ਆਪਣੇ ਆਪਣੇ ਵਿਚਾਰ ਵੀ ਲੋਕ ਦੇ ਰਹੇ ਨੇ। ਤੁਹਾਡੇ ਕੀ ਵਿਚਾਰ ਨੇ? ਤੁਸੀਂ ਵੀ ਵੱਧ ਤੋਂ ਵੱਧ ਆਪਣੇ ਵਿਚਾਰ ਜ਼ਰੂਰ ਦਿਓ।